ਪਹਿਲੀ ਵਾਰ ਹੋ ਰਿਹਾ ਹੈ ਹਿਸਟਰੀ ਚ ਜਲੰਧਰ ਚ ਤੱਕੜੀ ਕਿਸੇ ਹੋਰ ਕੋਲੇ ਆ ਸੁਖਵੀਰ ਬਾਦਲ ਬਸਪਾ ਦੀ ਸਪੋਰਟ ਕਰ ਰਿਹਾ ਹਾਥੀ ਨੂੰ ਪਹਿਲੀ ਵਾਰ ਤੱਕੜੀ ਹਾਥੀ ਚ ਤੁਲੀ ਆ ਜਾਂ ਹਾਥੀ ਤੱਕੜੀ ਚ ਤੁਲੇ ਨੀ ਜਦੋਂ ਮੈਂ ਇੱਥੋਂ ਐਮਪੀ ਲੜ ਰਿਹਾ ਸੀ ਮੈਨੂੰ ਪੱਤਰਕਾਰ ਕਹਿੰਦੇ ਕਾਲੀਦਾਰ ਹੋਰ ਕੀ ਕਹਿਣਾ ਚਾਹੋਗੇ ਮੈਂ ਕਿਹਾ ਜੀ 1920 ਚ ਸ਼ੁਰੂ 2019 ਚ ਖਤਮ 99 ਸਾਲਾ ਲੀ ਜ ਮੈਂ ਕਿਹਾ 25 ਸਾਲ ਕਰਾਂਗੇ ਰਾਜ ਵਾਲਿਆਂ ਦਾ ਹਾਲ ਦੇਖ ਲੋ ਕੀ ਹੋਇਆ ਪਿਆ ਉਹ ਉਹਨੂੰ ਗਾਲਾਂ ਕੱਢੀ ਜਾਂਦਾ ਉਹ ਉਹਨੂੰ ਗੱਡੀ ਜਾਂਦਾ ਪਹਿਲੀ ਵਾਰ ਹੋ ਰਿਹਾ ਹੈ ਹਿਸਟਰੀ ਚ ਜਲੰਧਰ ਚ ਤੱਕੜੀ ਕਿਸੇ ਹੋਰ ਕੋਲੇ ਆ ਸੁਖਵੀਰ ਬਾਦਲ ਬਸਪਾ ਦੀ ਸਪੋਰਟ ਕਰ ਰਿਹਾ ਹਾਥੀ ਨੂੰ ਪਹਿਲੀ ਵਾਰ ਤੱਕੜੀ ਹਾਥੀ ਚ ਤੁਲੀ ਆ ਜਾਂ ਹਾਥੀ ਤੱਕੜੀ ਚ ਤੁਲੇ ਦੱਸੋ ਆ ਹਾਲਤ ਹੋ ਗਈ ਇਹਨਾਂ ਦੀ ਮੈਂ ਤੁਹਾਨੂੰ ਕਹਿੰਦਾ ਰਿਹਾ ਮੇਰੇ ਬੱਤੀ ਦੰਦ ਨੇ ਓਏ ਮੈਥੋਂ ਨਾ ਕਹਿਆ ਕਰੋ ਕੁਝ ਗੱਲਾਂ ਸੱਚੀਆਂ ਹੋ ਜਾਂਦੀਆਂ ਨੇ 2019 ਜਦੋਂ ਮੈਂ ਇਥੋਂ ਐਮਪੀ ਲੜ ਰਿਹਾ ਸੀ ਮੈਨੂੰ ਪੱਤਰਕਾਰ ਕਹਿੰਦੇ ਕਾਲੀਦਾਰ ਹੋਰ ਕੀ ਕਹਿਣਾ ਚਾਹੋਗੇ ਮੈਂ ਕਿਹਾ ਜੀ 1920 ਚ ਸ਼ੁਰੂ 2019 'ਚ ਖਤਮ 99 ਸਾਲਾ ਲੀ ਜਾ ਮੈਂ ਕਿਹਾ ਖਤਮ ਤਾਂ 19 'ਚ ਹੀ ਹੋ ਗਏ ਸੀ ਉਹ ਜਿਵੇਂ ਸੱਪ ਮਾਰਨ ਤੋਂ ਪਹਿਲਾਂ ਜ਼ਹਿਰ ਜ ਨਹੀਂ ਘੋਲਦਾ ਪੂਛ ਜੀ ਹਿਲਦੀ ਰਹਿੰਦੀ ਹੈ ਉਹ 2-3 ਸਾਲ ਲੱਗ ਗਿਆ ਉਹ ਨੇਪੜ ਗਿਆ ਕੰਮ ਹੋ ਗਿਆ ਕੰਮ ਕਾਰਨ ਭਗਵੰਤ ਮਾਨ ਨਹੀਂ ਹੈਗਾ ਕਾਰਨ ਲੋਕ ਵੀ ਨਹੀਂ ਹੈਗੇ ਕਾਰਨਾ ਗੁਰੂ ਹੈ ਜਿਹਦੀ ਬਾਣੀ ਰੋਲੀ ਇਹਨਾਂ ਨੇ ਜੀ ਬਾਬੇ ਨਾਨਕ ਦੀ ਤਕੜੀ ਕਹਿ ਕੇ ਬਾਬੇ ਨਾਨਕ ਦੀ ਬਾਣੀ ਰੋਲਦੀ ਤੇ ਸਜਾਤਾ ਦੇਊਗਾ ਭਾਈ ਉਹਦੀ ਚੱਕੀ ਜਿਹੜੀ ਐ ਉਹ ਚੱਲਦੀ ਥੋੜੀ ਜੀ ਹੌਲੀ ਐ ਪਰ ਪੀਂਦੀ ਬਹੁਤ ਬਰੀਕ ਐ ਉਹ ਪਰਮਾਤਮਾ ਵਾਲੀ ਚੱਕੀ ਆ ਪੀਦੀ ਕਰ ਲਓ ਹੁਣ ਗੱਲ ਇੱਕ ਦੂਜੇ ਨਾਲ ਗਾਲੋ ਗਾਲੀ ਹੋਏ ਪਏ ਨੇ 6 ਮਤਲਬ ਜੇ ਬੀਬਾ ਹਰਿ ਸਿਮਰਤ ਵਾਲਿਆਂ ਵੋਟਾਂ ਕੱਢਦੀਏ ਟੋਟਲ ਵੋਟਾਂ ਹੀ 6-7% ਨੇ ਪਈਆਂ ਨੇ ਉਹ ਚੰਦੂ ਮਾਦਰੇ ਹੋਰੀ ਲੱਗੇ ਹੋਇਆ ਉਧਰੋਂ ਵੇ ਸਾਨੂੰ ਮਰਵਾਤ ਆਏ ਨੇ ਹੁਣ ਕੀ ਰਹਿ ਗਿਆ ਇਧਰੋਂ ਇਹ ਕਹਿੰਦਾ ਮੈਂ ਮੈਂ ਨਾ ਮੈਂ ਪ੍ਰਧਾਨ ਹ ਅਜੇ ਵੀ ਪ੍ਰਧਾਨ ਗਿਆਨੀ ਛੱਡਦੇ ਹੱਦ ਹੈ ਯਾਰ ਰੱਸੀ ਜੜ ਗਈ ਬਲ ਨਹੀਂ ਗਿਆ ਉਹ ਗੱਲ ਹੈ ਸੋ ਇਹਨਾਂ ਨੇ ਆਪਾਂ ਨੂੰ ਲੁੱਟਿਆ ਕੁੱਟਿਆ ਇਹਨੇ ਪੰਜਾਬ ਨੂੰ ਬਰਬਾਦ ਕਰਨ 'ਚ ਕੋਈ ਕਸਰ ਨਹੀਂ ਛੱਡੀ ਪਰ ਅੱਜ ਆਪਾਂ ਉਸ